ਇੰਡਸਟਰੀਜ਼ ਬੰਦਾ ਦਾ 30 ਲੱਖ ਦੀ ਪਰੋਤੀ ਦੇ ਵਿੱਚ ਨਿਆਂਇ ਨੂੰ ਪਾਇਆ ਥਕੇ ਨਾਲ ਜੀ ਜੀ ਕਿੱਥੇ ਕਰਨੀ ਮੈਟਰ ਨਹੀਂ ਹੈ ਇਹਨਾਂ ਕੋਲ ਪੁਲਿਸ ਕੋਲ ਕੋਈ ਕਲੂ ਨਹੀਂ ਮਿਲਿਆ ਹਾਲੇ ਤੱਕ ਜੀ ਜੀ ਵੀ ਨਾ ਕੋਈ ਕਲੂ ਮਿਲਿਆ ਉਹਨਾਂ ਕੋਲ ਨਾ ਕੋਈ ਕੋਈ ਐਵੀਡੈਂਸ ਹੈ ਜਿੱਦੇ ਕਰਕੇ ਨਿਆਂਇ ਉਹਨੂੰ ਹਰਾਸਮੈਂਟ ਕਰੀ ਜਾ ਰਹੀ ਹੈ ਹਰਾਸਮੈਂਟ ਕੀਤੀ ਗਈ ਹੈ ਜੀ ਜੀ ਪੋਲੀਟਿਕਲ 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 ਸਟ੍ਰੈਟਜੀ ਪੋਲੀਟਿਕਲ ਪੋਲੀਟਿਕਲ ਸਟ੍ਰੈਟਜੀ ਜੀ ਰਵੀਰ ਬਿੱਟੂ ਨੇ ਕੱਲ ਬਿਆਨ ਦੇ ਦਿੱਤਾ ਉਹਨਾਂ ਨੇ ਰੋਕ ਲਾਇਆ ਸਰਪੰਚ ਪੁਲਿਸ ਤੇ ਸਰਕਾਰ ਤੁਹਾਨੂੰ ਕੀ ਲੱਗਦਾ ਬਿੱਟੂ ਜੀ ਕਹਿ ਤਰੇ ਉਹਨਾਂ ਨੇ ਲਾਈਵ ਹੋ ਗਿਆ ਸਾਰਾ ਦੱਸਿਆ ਵੀ ਇਸ ਦੇ ਉੱਪਰ ਸਾਰਾ ਕੁਝ ਮੈਂ ਕੀਤਾ ਜੋ ਕੀਤਾ ਲੇਕਿਨ ਰਜੀਵ ਰਾਜਾ ਬਿਲਕੁਲ ਨਿਰਦੋਸ਼ ਆ ਉਹਦੇ ਵਿੱਚ ਕੋਈ ਹੱਕ ਨਹੀਂ ਆ ਲੇਕਿਨ ਨਜਾਇਜ਼ ਉਹਨਾਂ ਦਾ ਧੱਕਾ ਕੀਤਾ ਗਿਆ ਤਾਂ ਤਾਂ ਜਾਣਦੇ ਵੀ ਨਹੀਂ ਕਿਸੇ ਨੂੰ ਜਾਨਦੇ ਵੀ ਨਹੀਂ ਕਿਸੇ ਨੂੰ ਕਿਹੜੇ ਬੰਦੇ ਫੜੇ ਉਹਨਾਂ ਨੇ ਕਿਹੜੇ ਬੰਦੇ ਨਹੀਂ ਫੜੇ ਉਹਨਾਂ ਦੇ ਬੰਦੇ ਲੈਣਾ ਕਿੰਨੂੰ ਲੈਣਾ ਕਿੰਨੂੰ ਦੇਣਾ ਕੁਝ ਨਹੀਂ ਪਤਾ ਉਹਨਾਂ ਨੂੰ ਤਾਂ ਨ ਕਿ ਕਿਤਾ ਮੰਨ ਲੀਆ ਵੀ ਮੇਰਾ ਬ੍ਰਦਰ ਅਬੀ ਇਹ ਆਪਣਾ આરોપી ਹੈਗਾ ਰੋਕੀ ਨਹੀਂ ਮਾਰ ਤੇ ਲਿਆ ਗਿਆ ਹੁਣ ਕੋਈ ਰਿਮਾਂਡ ਨਹੀਂ ਕੁਛ ਨਹੀਂ ਜਸ ਹਲੇ ਵੇਟ ਕਰਨ ਨੂੰ ਕਹਿ ਰਹੇ ਨੇ ਤੁਸੀਂ ਵੇਟ ਕਰੋ ਬਾਅਦ ਨੈਕਸਟ ਨੈਕਸਟ ਕੋਡ ਅੱਗੇ ਰਹਿਣਾ ਅਹ ਖੜੇ ਵੀ ਰਹਿਣ ਨੈਕਸਟ ਵੀ ਕੁਛ ਨਹੀਂ ਦੀ ਆਪਣਾ ਉਸਤਾਦ ਅਦਾਲਤ ਨੂੰ ਹੀ ਕਰਨੇ ਆ ਜੀ ਕਿ ਉਹਨਾਂ ਨੂੰ ਬਾਅਦ ਬਰੀ ਕੀਤਾ ਜਾਵੇ ਹਾਈ ਕੋਰਟ ਜਾਇਆ ਜਾਊਗਾ ਸਰ ਪੋਲਿਟੀਕਲ ਸਟੈਂਡ ਸਰ ਜੀ ਕੋਈ ਪ੍ਰੂਫ ਹੀ ਹੈ ਨਹੀਂ ਪ੍ਰੂਫ ਹੀ ਹੈ ਨਹੀਂ ਉਹਨਾਂ ਕੋਈ ਕੁਛ ਵੀ ਪ੍ਰੂਫ ਨਹੀਂ ਹੈ ਅੱਜ ਇਹਨਾਂ ਨੂੰ ਬੇਲ ਮਿਲੇਗੀ ਅੱਜ ਉਹ ਤਿੰਨ ਬੰਦੇ ਫੜੇ ਆ ਤਿੰਨ ਬੰਦੇ ਕਹਿੰਦੇ ਹਾਂ ਵੀ ਮੇਰਾ ਨਾਮ ਲੰਘਦੇ ਮੇਰੇ ਬ੍ਰਦਰ ਦਾ ਨਾਮ ਲੰਘਦੇ ਕਿਸੇ ਹੋਰ ਦਾ ਲੰਘਦੇ ਕਿ ਕਿੰਨੂ ਕਿੰਨੂ ਨੇ ਇੱਕ ਮੈਂ ਤੁਸੀਂ ਬੋਲ ਲੱਗਦਾ ਸਰ ਸੁਨੀਤ ਪਿੰਡ ਤੋਂ ਫੜਿਆ ਉਹਨਾਂ ਨੇ ਕ੍ਰਿਮਿਨਸ਼ਨ ਦੇ ਵਿੱਚ ਗਏ ਸੀਗੇ ਉਥੋਂ ਬਾਹਰ ਆ ਕੇ ਉਹਨਾਂ ਨੇ ਦਿੱਤਾ ਉਹਨਾਂ ਨੂੰ ਗੱਡੀ ਜਿਹਾ ਫੜਾਇਆ ਕੋਈ ਉਹਨਾਂ ਕੋਲ ਵਾਰੰਟੀ ਨਹੀਂ ਸੀਗਾ ਵੀ ਕੁਝ ਨਹੀਂ ਸੀ ਉਹਨਾਂ ਦੇ ਹੱਥ ਵਿੱਚ ਜਿਹਦੇ ਕਰਕੇ ਮੇਰੇ ਬ੍ਰਦਰ ਨੂੰ ਥਾਣੇ ਵਿੱਚ ਲੈ ਕੇ ਗਏ ਨੇ ਹਰਾਸਮੈਂਟ ਬੜੀ ਕੀਤੀ ਸਾਨੂੰ ਕੱਲ ਰਾਤ ਤੋਂ ਮਿਲਣ ਨਹੀਂ ਦੇ ਰਹੇ ਸਾਨੂੰ ਪਤਾ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ ਲੈ ਗਏ ਦੇਖੋ ਯਾਰ ਕੋਈ ਕੋਈ ਨੋਰਮਲ ਵੀ ਹੋਣੀ ਚਾਹੀਦੀ ਹਾਂ ਦੱਸੋ ਤਾਂ ਸਮਝ ਦੱਸੋ ਕਿ 8 ਨੰਬਰ थाने ਚ ਕਿਥੇ ਆਸੀ ਜੀ ਅਗਰ ਜੀ ਮੇਰੇ ਨਾਲ ਹਾਲੇ ਦੇ ਵਿੱਚ ਤੇ ਰੈਸਟ ਕੀਤਾ ਜੀ ਅੱਜ ਸਾਡੇ ਇੱਕ ਕੇਸ ਦੇ ਵਿੱਚ ਐਕਸਟਰਸ਼ਨ ਕੇਸ ਹੈਗਾ ਜੀ ਤੇ ਸ਼ਹਿਰ ਦੇ ਕਾਰੋਬਾਰੀ ਨੂੰ ਐਕਸਟਰਸ਼ਨ ਕਾਲ ਆਈ ਸੀਗੀ ਜਿਸ ਦੇ ਚਲਦੇ ਆ ਤਿੰਨ ਦੋਸ਼ੀ ਪਹਿਲਾਂ ਅਰੈਸਟ ਕੀਤੇ ਗਏ ਸੀਗੇ ਜੀ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਇੱਕ ਹੋਰ ਅਕਿਊਜ਼ 4th ਅਕਿਊਜ਼ ਅਰੈਸਟ ਕੀਤਾ ਗਿਆ ਸੀਗਾ ਤੇ ਜਿਨ੍ਹਾਂ ਨੂੰ ਹੁਣ ਇਸ ਵੇਲੇ ਮਾਨਯੋਗ ਦਲ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ ਤੇ ਪੁਲਿਸ ਵੱਲੋਂ ਰਿਮਾਂਡ ਦੀ ਐਪਲੀਕੇਸ਼ਨ ਲਗਾਈ ਗਈ ਹੈ ਜਿਹੜੀ ਐਪਲੀਕੇਸ਼ਨ ਹਜੇ ਮਾਨਯੋਗ ਦਲ ਦੀ ਕੰਸੀਡਰੇਸ਼ਨ ਵਿੱਚ ਹੈ ਤੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਏਗਾ ਇਹ ਹੁਣੇ ਕਲੀਅਰ ਹੋ ਜਾਏਗਾ ਥੋੜੀ ਦੇਰ ਤੇ ਸਰ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਆ 5 ਦਿਨ ਦਾ ਰਿਮਾਂਡ ਮੰਗਿਆ ਗਿਆ ਜੀ ਬਾਕੀ ਇਹ ਡਿਸਕ੍ਰੈਸ਼ਨ ਹੈ ਜੀ ਮਾਨਯੋਗ ਦਲ ਦੀ ਵੀ ਉਹਨਾਂ ਨੂੰ ਕਿੰਨਾ ਰੈਲੇਵੈਂਟ ਲੱਗਦਾ ਹੈਗਾ ਉਸਾਰੇ ਕਿਹੜੇ ਕਿਹੜੇ ਅਕਿਊਜ਼ਡ ਉਹ ਨਾਮ ਕੀ ਆ ਉਹਨਾਂ ਦੇ ਨਾਮ ਨਾਮ ਤਾਂ ਜੀ ਹੁਣ ਪਬਲਿਸ਼ਾਈਜ਼ਡ ਹੈਗੀ ਆ ਜੀ ਇੱਕ ਰੋਹਨ ਹੈਗਾ ਜੀ ਬਾਕੀ ਦੋ ਤਿੰਨ ਹੋਰ ਅਕਿਊਜ਼ ਹੈਗੇ ਆ ਡਾਇਰੈਕਟਲੀ ਮੇਰੇ ਮਾਈਂਡ ਚ ਨਹੀਂ ਹੈਗੇ ਨਾਮ ਤੇ ਉਹ ਤੁਸੀਂ ਪੁਲਿਸ ਸਟੇਸ਼ਨ ਤੋਂ ਪਤਾ ਕਰਨਾ ਸਾਰੇ ਲੋਕਲ ਆ ਸਾਰੇ ਕਿ ਬਾਹਰ ਦੇ ਕਿਥੋਂ ਕਿਥੋਂ ਰੈਸਟੋਰੈਂਟ ਅਲੱਗ-ਅਲੱਗ ਜਗ੍ਹਾ ਤੇ ਹੈਗੇ ਆ ਜੀ ਦੋ ਪਹਿਲਾਂ ਰੈਸਟ ਹੋਏ ਸੀਗੇ ਫਿਰ ਤੀਸਰਾ ਪਰਸਨ ਹੋਇਆ ਸੀਗਾ ਫਿਰ ਫੋਰਥ ਕਿਉਂ ਚ ਰੈਸਟ ਹੋਇਆ ਸੀਗਾ ਜੀ ਸਰ ਕਿਸ ਤਰ੍ਹਾਂ ਐਕਸਟਰਸ਼ਨ ਐਕਸਟਰਸ਼ਨ ਕਾਲ ਸੀਗੀ ਜੀ ਸ਼ਹਿਰ ਦੇ ਵਪਾਰੀ ਨੂੰ ਕਿਸੇ ਨੂੰ ਐਕਸਟਰਸ਼ਨ ਕਾਲ ਸੀਗੀ ਪਹਿਲਾਂ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਫਿਰ ਪੁਲਿਸ ਪਾਰਟੀ ਦੀ ਹੈਲਪ ਦੇ ਨਾਲ ਫਿਰ ਕਿਊਜ਼ ਜਿਹੜੇ ਹੈਗੇ ਆ ਨੈਪ ਕੀਤੇ ਗਏ ਸੀਗੇ ਤੇ ਆਪਰੇਸ਼ਨ ਪੁਲਿਸ ਵੱਲੋਂ ਕੰਡਕਟ ਕੀਤਾ ਗਿਆ ਸੀਗਾ ਸੀਆਈ ਦੀ ਟੀਮਸ ਇਨਵੋ ਡਿਵੀਜ਼ਨ 8 ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸਰ ਇਹ ਜਿਹੜੇ ਪੋਲੀਟੀਕਲ ਪਰਸਨ ਨੇ ਇਹਨਾਂ ਦਾ ਕੋਈ ਰਿਨਵੋਲਮੈਂਟ ਹੈਗੀ ਹੈ ਇਹ ਹਜੇ ਇਹਨਾਂ ਜੀ ਕੋਈ ਵੀ ਜਿਹੜੀ ਅਕਿਊਜ਼ ਦੀ ਕੀ ਇਨਵੋਲਮੈਂਟ ਹੈਗੀ ਆ ਮੀਡੀਆ ਤੇ ਜਨਤਕ ਨਹੀਂ ਕੀਤੀ ਜਾ ਸਕਦੀ ਕਿਉਂਕਿ ਉਹ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੈਗਾ ਤੇ ਜਦੋਂ ਆਪਾਂ ਕੋਈ ਵੀ ਮੇਜਰ ਡਵੈਲਪਮੈਂਟ ਹੋਏਗੀ ਤਾਂ ਅਸੀਂ ਮੀਡੀਆ ਨਾਲ ਸਾਂਝੀ ਕਰ ਦਾਂਗੇ ਜਿਹੜੇ ਪਹਿਲਾਂ ਕਿਉਂ ਫੜੇਗੇ ਉਹਨਾਂ ਦਾ ਕੋਈ ਪੋਲਿਟੀਕਲ ਬੈਕਗਰਾਉਂਡ ਕੋਈ ਚੋ ਪ੍ਰੀਮੀਨਲ ਨਹੀਂ ਹਜੇ ਕੋਈ ਜੀ ਇਦਾਂ ਦਾ ਕ੍ਰਿਮੀਨਲ ਪੋਲਿਟੀਕਲ ਬੈਕਗਰਾਉਂਡ ਨਹੀਂ ਅਸੀਂ ਵਿਚਾਰਦੇ ਪਏ ਅਸੀਂ ਸਿਰਫ ਜਿਹੜਾ ਕੇਸ ਐਟ ਹੈਂਡ ਹੈਗਾ ਆ ਬੀਸਿਕਲੀ ਜਿਹੜੀ ਐਕਸਟਰਸ਼ਨ ਕਾਲ ਹੋਈ ਹੈ ਕੀ ਆ ਸਿਰਫ ਉਹਦੇ ਤੇ ਵਰਕ ਕੀਤਾ ਜਾ ਰਿਹਾ ਤੇ ਇਹਦੇ ਥਰੂ ਹੀ ਜਿਹੜੀਆਂ ਫਾਈਂਡਿੰਗਸ ਅੱਗੀਆਂ ਆਣਗੀਆਂ ਉਹਨਾਂ ਦੇ ਫਿਰ ਅਸੀਂ ਫਰਦਰ ਪ੍ਰੋਸੀਡ ਕਰਾਂਗੇ थैंक यू सर थैंक यू ठीक है ठीक है बोलो